ਪ੍ਰਸ਼ਾਸਨ ਕਹਿੰਦਾ ਹਰ ਹਰ ਮਹਾਦੇਵ ਦੇ ਨਾਰੇ ਨਾ ਲਾਓ। ਪ੍ਰਸ਼ਾਸਨ ਕਹਿੰਦਾ ਤੁਸੀਂ ਆਪਣੇ ਧਰਮ ਦੀ ਗੱਲ ਨਾ ਕਰੋ। ਪ੍ਰਸ਼ਾਸਨ ਕਹਿੰਦਾ ਤੁਸੀਂ ਬੇਅਦਬੀਆਂ ਹੋ ਗਈਆਂ, ਦੇਖੀ ਜਾਓ। ਜੇ ਤੁਸੀਂ ਕੁਝ ਕਰੋਗੇ, ਜੇ ਤੁਸੀਂ ਕੁਝ ਬੋਲੋਗੇ ਤਾਂ ਤੁਹਾਨੂੰ ਸਜ਼ਾ ਦਿੱਤੀ ਜਾਊਗੀ। ਕਿ ਪਹਿਲਾਂ ਮੈਨੂੰ ਸਿਕਿਉਰਿਟੀ ਦੇਤੀ ਜਿਹੜੀ ਕਿ ਮੰਗੀ ਨਹੀਂ ਸੀ ਮੈਂ, ਪਹਿਲਾਂ ਦਿੱਤੀ, ਮੈਨੂੰ ਹਾਈਲਾਈਟ ਕੀਤਾ, ਹੁਣ ਦੁਬਾਰਾ ਤੇ ਮੇਰੀ ਸਿਕਿਉਰਿਟੀ ਚੱਕ ਲਈ ਤਾਂ ਕਿ ਮੈਂ ਮਰ ਜਾਵਾਂ। ਮੈਂ ਡਰਦਾ ਨਹੀਂ। ਬਿਲਕੁਲ ਵੱਜੇ, ਮੈਂ ਤਿਆਰ ਬੈਠਾ, ਕਿਉਂਕਿ ਮੈਨੂੰ ਐ ਮਹਿਸੂਸ ਹੋ ਰਿਹਾ ਕਿ ਜਿਹੜੇ ਸਾਡੇ ਨਵੇਂ ਸੀਪੀ ਸਾਹਿਬ ਆਏ ਐ, ਇਹਨਾਂ ਨੂੰ ਅੱਤਵਾਦੀ ਸੰਗਠਨਾਂ ਨੇ ਕਹਿਤਾ ਵੀ ਅਸੀਂ ਗੋਰਾ ਥਾਪਰ ਨਹੀਂ ਮਾਰਨਾ। ਹੁਣ ਮੈਨੂੰ ਤੁਸੀਂ ਕੋਈ ਗਨਮੈਨ ਨਹੀਂ ਦੇਣਾ, ਜੇ ਦਿਓਗੇ ਤਾਂ ਮੈਂ ਵਾਪਸ ਭੇਜੂੰਗਾ। ਮੈਂ ਨਹੀਂ ਰੱਖਣਾ ਹੁਣ ਕੋਈ ਗਨਮੈਨ। ਸਨ 82 ਤੋਂ ਸ਼ਿਵ ਸੈਨਾ 'ਚ ਕੰਮ ਕਰਦਾ ਆ ਰਿਹਾ, ਮਰਦੇ ਦਮ ਤੱਕ ਕਰਦਾ ਰਹੂੰਗਾ। ਪ੍ਰਸ਼ਾਸਨ ਜਿੰਨਾ ਜ਼ੋਰ ਲਾਣਾ ਲਾ ਲਵੇ, ਮੈਂ ਹਿੰਦੂਆਂ ਦੀ ਆਵਾਜ਼ ਚੱਕੀ ਹੈ, ਪੰਜਾਬੀ ਹਿੰਦੂ ਦੀ ਗੱਲ ਕੀਤੀ ਹੈ ਤਾਂ ਮੈਂ ਕਰਦਾ ਰਹੂੰਗਾ।
ਪੰਜਾਬ ਭਰ 'ਚ ਚਰਚਾ ਚੱਲ ਰਹੀ ਹੈ ਕਿ ਕੁਝ ਸਿਰਕੱਢ ਲੀਡਰਾਂ ਦੇ ਵੀ ਜਿਹੜੇ ਗਨਮੈਨ ਨੇ, ਸਿਕਿਉਰਿਟੀ ਹੈ, ਉਹ ਵਾਪਸ ਲੈ ਲਈ ਗਈ ਹੈ। ਇਹ ਕਿੰਨਾ ਸਹੀ ਫੈਸਲਾ ਹੈ ਸਰਕਾਰ ਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ, ਪਰ ਜੇ ਥੋੜੀ ਜਿਹੀ ਪਿੱਛੇ ਨਿਗਾਹ ਮਾਰੀ ਜਾਵੇ, ਨਜ਼ਰ ਮਾਰੀ ਜਾਵੇ, ਤਾਂ ਇਹਨਾਂ ਚੀਜ਼ਾਂ ਦੇ ਨੁਕਸਾਨ ਹੀ ਪਰਿਵਾਰਾਂ ਨੂੰ ਮੁੜ ਕੇ ਝੱਲਣੇ ਪਏ ਨੇ। ਅੱਜ ਮੌਜੂਦ ਹਾਂ Ludhiana ਦੇ ਨੌ ਘਰਾਂ ਮੁਹੱਲਾ ਵਿਖੇ, Sandeep Thapar ਨੇ, ਪੁਰਾਣੇ ਸ਼ਿਵ ਸੈਨਾ ਟਕਸਾਲੀ ਕਹੀਏ, ਆਗੂ ਕਹੀਏ, ਲੀਡਰ ਕਹੀਏ, ਤਾਂ ਉਹਨਾਂ ਕੋਲ ਜਾ ਰਹੇ ਹਾਂ, ਐਂਟਰ ਕਰ ਰਹੇ ਹਾਂ ਉਹਨਾਂ ਦੇ ਘਰ ਦੇ ਨਾਲ ਹੀ, ਜਿੱਥੇ ਆਪਣਾ ਦਫ਼ਤਰ 'ਚ ਕੰਮਕਾਰ ਕਰਦੇ ਆ। ਥਾਪਰ ਸਾਹਿਬ, ਜਿੱਦਾਂ ਮੈਂ ਅੰਦਰ ਵੜਿਆ, ਕੋਈ ਦੁਸ਼ਮਣ ਵੜ ਗਿਆ, ਕੀ ਬਣੂਗਾ?
ਉਹ ਕੋਈ ਨਹੀਂ ਜੀ, ਫਿਰ ਹੁਣ ਕੀ ਕਰ ਸਕਦੇ ਆ? ਪ੍ਰਸ਼ਾਸਨ ਕਹਿੰਦਾ ਹਰ ਹਰ ਮਹਾਦੇਵ ਦੇ ਨਾਰੇ ਨਾ ਲਾਓ। ਪ੍ਰਸ਼ਾਸਨ ਕਹਿੰਦਾ ਤੁਸੀਂ ਆਪਣੇ ਧਰਮ ਦੀ ਗੱਲ ਨਾ ਕਰੋ। ਪ੍ਰਸ਼ਾਸਨ ਕਹਿੰਦਾ ਤੁਸੀਂ ਬੇਅਦਬੀਆਂ ਹੋ ਗਈਆਂ, ਦੇਖੀ ਜਾਓ। ਜੇ ਤੁਸੀਂ ਕੁਝ ਕਰੋਗੇ, ਜੇ ਤੁਸੀਂ ਕੁਝ ਬੋਲੋਗੇ ਤਾਂ ਤੁਹਾਨੂੰ ਸਜ਼ਾ ਦਿੱਤੀ ਜਾਊਗੀ। ਇਹਨਾਂ ਨੇ ਸਜ਼ਾ ਕੀ ਤੈਅ ਕੀਤੀ ਹੈ ਕਿ ਪਹਿਲਾਂ ਮੈਨੂੰ ਸਿਕਿਉਰਿਟੀ ਦੇਤੀ ਜਿਹੜੀ ਕਿ ਮੰਗੀ ਨਹੀਂ ਸੀ ਮੈਂ, ਪਹਿਲਾਂ ਦਿੱਤੀ, ਮੈਨੂੰ ਹਾਈਲਾਈਟ ਕੀਤਾ, ਹੁਣ ਦੁਬਾਰਾ ਤੇ ਮੇਰੀ ਸਿਕਿਉਰਿਟੀ ਚੱਕ ਲਈ ਤਾਂ ਕਿ ਮੈਂ ਮਰ ਜਾਵਾਂ। ਮੈਂ ਡਰਦਾ ਨਹੀਂ। ਪ੍ਰਸ਼ਾਸਨ ਨੂੰ ਖੁੱਲੀ ਚੁਣੌਤੀ ਹੈ, ਚਾਹੇ ਤੋਪ ਦੇ ਗੋਲੇ ਮਾਰ ਦਿਓ, ਚਾਹੇ ਗੋਲੀਆਂ ਮਾਰ ਦਿਓ। ਗੋਰਾ ਥਾਪਰ, Sandeep Thapar 82 ਤੋਂ ਲੜਾਈ ਲੜਦਾ ਆ ਰਿਹਾ ਅੱਤਵਾਦੀ ਔਰ ਅੱਗੇ ਵੀ ਲੜਦਾ ਰਹੂਗਾ। ਮੈਂ ਡਰਨ ਵਾਲਿਆਂ ਚੋਂ ਨਹੀਂ ਹੈਗਾ।
57 ਸਾਲ ਦੀ ਉਮਰ ਹੋ ਗਈ ਹੈ, ਐਸ ਉਮਰ 'ਚ ਤਾਂ ਵੈਸੀ ਸੁਰੱਖਿਆ ਚਾਹੀਦੀ ਹੁੰਦੀ ਹੈ ਬੰਦੇ ਨੂੰ। ਉੱਤੋਂ ਜਿਵੇਂ ਤੁਹਾਡੀ ਦੁਸ਼ਮਣੀਆਂ ਪਈਆਂ ਨੇ, ਇਹ ਤਾਂ ਗੋਲੀ ਵੱਜਣੀ ਆ ਕੇ।
ਬਿਲਕੁਲ ਵੱਜੇ, ਮੈਂ ਤਿਆਰ ਬੈਠਾ, ਕਿਉਂਕਿ ਮੈਨੂੰ ਐ ਮਹਿਸੂਸ ਹੋ ਰਿਹਾ ਕਿ ਜਿਹੜੇ ਸਾਡੇ ਨਵੇਂ ਸੀਪੀ ਸਾਹਿਬ ਆਏ ਐ, ਇਹਨਾਂ ਨੂੰ ਅੱਤਵਾਦੀ ਸੰਗਠਨਾਂ ਨੇ ਕਹਿਤਾ ਵੀ ਅਸੀਂ ਗੋਰਾ ਥਾਪਰ ਨਹੀਂ ਮਾਰਨਾ, ਕਿਉਂਕਿ ਇਹ ਤਾਂ ਕੋਈ ਗੱਲ ਨਹੀਂ, ਕਿਉਂਕਿ ਸੀਪੀ ਸਾਹਿਬ ਦੀ ਮੈਨੂੰ ਲੱਗਦਾ ਜਾਂ ਤਾਂ ਕੋਈ ਸਾਂਝ ਹੈ ਲੱਗਦਾ ਮੈਨੂੰ ਸ਼ੱਕ ਹੈ ਕਿ ਸੀਪੀ ਸਾਹਿਬ ਦੀ ਕੋਈ ਸਾਂਝ ਹੈ। ਉਹਨਾਂ ਨੇ ਕਿਹਾ ਵੀ ਨਹੀਂ, ਹੁਣ ਗੋਰੇ ਥਾਪਰ ਦੀ ਗਰੰਟੀ ਮੈਨੂੰ ਦੇਤੀ ਕੱਟੜਪੰਥੀ ਸੰਗਠਨਾਂ ਨੇ, ਇਹਨੂੰ ਤਾਂ ਕੁਝ ਕਹਿਣਾ ਹੀ ਨਹੀਂ, ਅੱਗੇ ਨਫਰੀ ਘੱਟ ਹੈ, ਉਹਨਾਂ ਨੇ ਦੋ ਬੰਦੇ ਚੱਕ ਕੇ ਉੱਥੇ ਰੱਖ ਲਏ। ਜੇ ਇਸ ਕੋਸਟ ਤੇ ਮੈਨੂੰ ਸਿਕਿਉਰਿਟੀ ਮਿਲੀ ਹੈ ਕਿ ਮੈਂ ਉਦਘੋਸ਼ ਨਹੀਂ ਲਗਾ ਸਕਦਾ, ਜੇ ਇਸ ਕੋਸਟ ਤੇ ਮੈਨੂੰ ਸਿਕਿਉਰਿਟੀ ਮਿਲੀ ਹੈ ਕਿ ਮੈਂ ਆਪਣੀ ਮੰਦਰ ਦੀ ਬੇਅਦਬੀ ਦੀ ਗੱਲ ਨਹੀਂ ਕਰ ਸਕਦਾ, ਜੇ ਇਸ ਕੋਸਟ ਤੇ ਮੈਨੂੰ ਸਿਕਿਉਰਿਟੀ ਮਿਲੀ ਹੈ ਕਿ ਮੈਂ ਹਰ ਹਰ ਮਹਾਦੇਵ ਦਾ ਉਦਘੋਸ਼ ਨਹੀਂ ਕਰ ਸਕਦਾ, ਤੇ ਇਦਾਂ ਦੀ ਸਿਕਿਉਰਿਟੀ ਦੀ ਮੈਨੂੰ ਬੇਦੀ ਸਾਹਿਬ ਬਿਲਕੁਲ ਲੋੜ ਨਹੀਂ ਹੈ। ਮੈਨੂੰ ਨਹੀਂ ਚਾਹੀਦੀ ਇਦਾਂ ਦੀ ਸਿਕਿਉਰਿਟੀ ਜਿਹੜੀ ਮੇਰੇ ਧਰਮ ਦੀ ਗੱਲ ਚੱਕਣ ਤੇ ਮੈਨੂੰ ਰੋਕੇ।
ਇਹ ਜੇ ਕੀ ਮੁੱਦਾ ਹੋ ਗਿਆ, ਕਿਹੜੀ ਗੱਲ ਹੋ ਗਈ ਧਰਮ ਵਾਲੀ, ਇਹ ਜਿਹੀ ਕਿਹੜੀ ਗੱਲ ਹੋ ਗਈ? ਤੁਸੀਂ ਸਟੈਂਡ ਲਿਆ, ਤੁਹਾਡੇ ਕੋਲ ਬਹਿਣਾ ਮੈਂ, ਸਟੈਂਡ ਲਿਆ। ਦਰਸ਼ਕੋ, ਮੈਂ ਗੱਲ ਫਿਰ ਉਹੀ ਕਰਦਾ, ਯਾਦ ਹੋਣਾ ਸਿੱਧੂ ਮੂਸੇ ਵਾਲਾ, ਐਦਾਂ ਹੀ ਉਹਦੇ ਵੀ ਬਰੀਚ ਹੋਇਆ, ਉਹਦੀ ਸਿਕਿਉਰਿਟੀ ਘੱਟ ਕੀਤੀ ਗਈ ਤੇ ਖਮਿਆਜ਼ਾ ਉਹ ਪੁੱਤ, ਮਾਂ ਦਾ ਪੁੱਤ, ਪਿਓ ਦਾ ਪੁੱਤ, ਬੁਢਾਪੇ ਦਾ ਆਸਰਾ ਮਾਰਿਆ ਗਿਆ। ਕੀ ਹੁਣ ਸਰਕਾਰ ਇਹ ਸੋਚਦੀ ਹੈ ਕਿ ਇਸ ਤਰ੍ਹਾਂ ਜਿਨ੍ਹਾਂ ਕੋਲ ਦੋ ਚਾਰ ਗਨਮੈਨ ਹੈਗੇ ਵੀ ਹੈ, ਉਹ ਹੀ ਵਾਪਸ ਲੈ ਕੇ ਨਫਰੀ ਦੇ ਨਾਂ ਤੇ ਉਹਨਾਂ ਦੇ ਦੁਸ਼ਮਣਾਂ ਨੂੰ ਖੁੱਲਾ ਮੈਦਾਨ ਦਿੱਤਾ ਜਾਵੇ? ਥਾਪਰ ਸਾਹਿਬ, ਕੀ ਮਾਮਲਾ ਹੈ? ਇੰਨੇ ਦੁਖੀ ਕਿਉਂ ਹੋ ਜਾਂਦੇ ਹੋ?
ਦੇਖੋ, ਮੇਰੀ ਗੱਲ ਨੂੰ ਸਮਝੋ, ਮੈਂ ਫੇਰ ਪ੍ਰਸ਼ਾਸਨ ਨੂੰ ਕਹਿੰਦਾ, ਹੁਣ ਮੈਨੂੰ ਤੁਸੀਂ ਕੋਈ ਗਨਮੈਨ ਨਹੀਂ ਦੇਣਾ। ਜੇ ਦਿਓਗੇ ਤਾਂ ਮੈਂ ਵਾਪਸ ਭੇਜੂੰਗਾ, ਮੈਂ ਨਹੀਂ ਰੱਖਣਾ ਹੁਣ ਕੋਈ ਗਨਮੈਨ। ਕਿਉਂਕਿ ਇੱਕ ਗੋਪਾਲ ਮੰਦਰ ਇਸਲਾਮਗੰਜ ਦੇ ਵਿੱਚ 10 ਤਰੀਕ ਨੂੰ ਬੇਅਦਬੀ ਹੋਈ। ਪਹਿਲਾਂ ਤਾਂ ਪੁਲਿਸ ਅਧਿਕਾਰੀਆਂ ਨੇ ਕਿਹਾ ਆਨਲਾਈਨ ਹੈ, ਮੇਰੇ ਕੋਲ ਉਹਦੀ ਡਾਊਨਲੋਡ ਕੀਤੀ ਹੋਈ ਵੀਡੀਓ ਵੀ ਹੈ, ਪ੍ਰਸ਼ਾਸਨ ਜਿੰਨੀਆਂ ਮਰਜ਼ੀ ਡਿਲੀਟ ਕਰਾ ਲਵੇ, ਮੇਰੇ ਕੋਲ ਸਾਰੀਆਂ ਹੈਗੀਆਂ, ਠੀਕ ਹੈ। ਉਹਦੇ ਵਿੱਚ ਕਿਹਾ ਜਾਂਦਾ ਹੈ ਕਿ ਮੰਦਰ 'ਚ ਜੂਤੇ ਲੈ ਕੇ ਜਾਣਾ ਕੋਈ ਬੇਅਦਬੀ ਨਹੀਂ ਹੁੰਦੀ।
ਅੱਛਾ, ਧਾਰਮਿਕ ਸਥਾਨ ਤੇ ਜਿੱਥੇ ਆਸਥਾ ਹੈ, ਜੁੱਤੇ ਬੇਅਦਬੀ ਨਹੀਂ ਹੈ।
ਬਿਲਕੁਲ, ਜੂਤੇ ਲੈ ਕੇ ਜਾਣਾ ਬੇਅਦਬੀ ਨਹੀਂ ਹੁੰਦੀ। ਇਹ ਕੋਈ ਅਸੀਂ ਜਾਂਚ ਕੀਤੀ, ਉੱਥੇ ਕੋਈ ਬੇਅਦਬੀ ਨਹੀਂ ਹੋਈ। ਜੇ ਉੱਥੇ ਬੇਅਦਬੀ ਨਹੀਂ ਹੋਈ ਤਾਂ 295 ਦਾ ਪਰਚਾ ਉਸ ਪਰਿਵਾਰ ਤੇ ਕਿਉਂ ਦਿੱਤਾ? ਫਿਰ ਉਹ ਵੀ ਝੂਠਾ ਦਿੱਤਾ ਹੋਣਾ, ਕਿਉਂ ਦਿੱਤਾ ਫਿਰ?
ਬਿਲਕੁਲ।
ਫਿਰ ਉੱਥੇ ਪ੍ਰਸ਼ਾਸਨ, ਅਸੀਂ ਪ੍ਰਸ਼ਾਸਨ ਦੇ ਨਾਲ ਹਰ ਵਕਤ ਸਾਡਾ, ਅਸੀਂ ਇੱਕ ਸ਼ਹਿਰ ਦੇ ਨਾਗਰਿਕ ਹੈ, ਮੈਂ ਇੱਥੇ ਦਾ ਜੰਮਪਲ ਹੈ, ਮੈਂ ਪੰਜਾਬ ਦੇ ਅੰਦਰ ਪੰਜਾਬੀ ਹਿੰਦੂ ਦੀ ਗੱਲ ਕਰਦਾ, ਪੰਜਾਬੀ ਹਿੰਦੂ ਦੀ ਆਵਾਜ਼ ਚੱਕਦਾ। ਇਹ ਸੋਚ ਕੇ ਇਹਨਾਂ ਨੇ ਕੁਝ ਸਾਲ ਪਹਿਲਾਂ ਮੈਨੂੰ 5-7 ਸਾਲ ਪਹਿਲਾਂ ਸਿਕਿਉਰਿਟੀ ਦਿੱਤੀ, ਇਹਨਾਂ ਦਾ ਧੰਨਵਾਦ ਹੈ, ਦਿੱਤੀ ਇਹਨਾਂ ਨੇ, ਮੈਂ ਮੰਗੀ ਨਹੀਂ, ਤੁਸੀਂ ਦਿੱਤੀ।
ਲੇਕਿਨ ਧਮਕੀਆਂ ਆਉਂਦੀ ਸੀਗੀਆਂ, ਸੋ
ਬਿਲਕੁਲ ਆਉਂਦੀ ਸੀ, ਬਿਲਕੁਲ ਆਉਂਦੀ ਹੈ। ਬਿੱਟੂ ਜੀ ਨੂੰ ਧਮਕੀ ਆਈ, ਉਹਦੇ ਨਾਲ ਗਰੁੱਪ ਚੈਟ ਦੇ ਵਿੱਚ ਮੈਂ ਸੀਗਾ, ਜਿਹੜੇ ਉਸ ਵੇਲੇ ਸੀਪੀ ਸੀ ਉਹਨਾਂ ਨੇ ਆਪ ਮੈਨੂੰ ਫੋਨ ਕੀਤਾ ਕਿ ਤੁਹਾਨੂੰ ਧਮਕੀ ਆਈ। ਮੈਂ ਕਿਹਾ ਜੀ ਆਈ। ਕਹਿੰਦੇ ਤੁਸੀਂ ਕੰਪਲੇਂਟ ਕਿਉਂ ਨਹੀਂ ਕੀਤੀ? ਮੈਂ ਕਿਹਾ ਮੈਂ ਅੱਜ ਤੱਕ ਨਹੀਂ ਕੀਤੀ ਕਦੀ, ਦੱਸੋ ਕਿਤੇ ਕੰਪਲੇਂਟ ਕੀਤੀ ਹੋਵੇ। ਮੇਰੇ ਹੀ ਨੰਬਰ ਤੋਂ ਮੈਨੂੰ ਧਮਕੀ ਆਉਂਦੀ ਹੈ, ਮੈਂ ਉਹਦੀ ਕੰਪਲੇਂਟ ਵੀ ਨਹੀਂ ਕੀਤੀ, ਕਦੀ ਵੀ ਨਹੀਂ ਕੀਤੀ। ਮੈਨੂੰ ਲੱਗਿਆ ਹੀ ਨਹੀਂ ਕਿ ਮੈਨੂੰ ਕੰਪਲੇਂਟ ਕਰਨ ਦੀ ਲੋੜ ਹੈ, ਠੀਕ ਹੈ, ਕਿਉਂਕਿ ਮੈਨੂੰ ਕੋਈ ਸ਼ੌਂਕ ਨਹੀਂ ਹੈਗਾ। ਜੇ ਚਲੇਗੀ, ਹੁਣ ਤੁਸੀਂ ਆਏ ਹੋ ਤਾਂ ਗੱਲ ਕਰ ਰਹੇ ਹੋ, ਠੀਕ ਹੈ ਨਾ, ਚਲੇਗੀ, ਮੈਨੂੰ ਕੋਈ ਦਿੱਕਤ ਨਹੀਂ ਹੈ। ਮੇਰਾ ਉਹ ਭੋਲੇਨਾਥ ਬੈਠਾ, ਮੇਰੀ ਉਹ ਮਾਂ ਸ਼ੇਰਾਂ ਵਾਲੀ ਬੈਠੀ ਆ, ਮੇਰਾ ਈਸ਼ਟ ਬੈਠੇ ਆ ਜਿਹੜੇ ਮੈਨੂੰ ਰੱਖਿਆ ਕਰਨਗੇ। ਇਹਨਾਂ ਨੇ ਕੀ ਰੱਖਿਆ ਕਰਨੀ ਮੇਰੀ? ਠੀਕ ਹੈ, ਕਿਉਂ ਮੈਨੂੰ ਦੱਸੋ, ਜਿਨ੍ਹਾਂ ਕੋਲ ਗਨਮੈਨ ਸੀਗੇ ਉਹ ਬੰਦੇ ਮਰੇ ਨਹੀਂ? ਮਰੇ ਆ ਨਾ, ਸੂਰੀ ਸਾਹਿਬ ਮਰੇ, ਮੂਸੇ ਵਾਲਾ ਮਰਿਆ, ਕਿਹੜੇ ਲੋਕ ਨਹੀਂ ਮਰੇ? ਸਨ 82 ਤੋਂ ਸ਼ਿਵ ਸੈਨਾ 'ਚ ਕੰਮ ਕਰਦਾ ਆ ਰਿਹਾ, ਮਰਦੇ ਦਮ ਤੱਕ ਕਰਦਾ ਰਹੂੰਗਾ। ਪ੍ਰਸ਼ਾਸਨ ਜਿੰਨਾ ਜ਼ੋਰ ਲਾਣਾ ਲਾ ਲਵੇ, ਮੈਂ ਹਿੰਦੂਆਂ ਦੀ ਆਵਾਜ਼ ਚੱਕੀ ਹੈ, ਪੰਜਾਬੀ ਹਿੰਦੂ ਦੀ ਗੱਲ ਕੀਤੀ ਹੈ ਤਾਂ ਮੈਂ ਕਰਦਾ ਰਹੂੰਗਾ।
ਪਰ ਹੁਣ ਕੀ ਹੋ ਗਿਆ, 41 ਸਾਲ ਇੰਨਾ ਕੁਝ ਹੰਡਾ ਕੇ ਕਰਕੇ ਹੁਣ ਜਦੋਂ ਜ਼ਿੰਦਗੀ ਦੇ ਥੋੜੇ ਜਿਹੇ ਬੁਢਾਪੇ ਵਾਲੇ ਪੜਾਅ ਵੱਲ ਜਾਣ ਲੱਗੇ ਹੋ, ਹੁਣ ਇਸ ਤਰ੍ਹਾਂ ਸਿਰ ਤੇ ਮੌਤ ਦਾ ਖਤਰਾ ਮੰਡਰਾ ਰਿਹਾ, ਪ੍ਰਸ਼ਾਸਨ ਗਨਮੈਨ ਵਾਪਸ ਲੈ ਲਏ ਆ, ਕੱਲ੍ਹ ਨੂੰ ਥਾਪਰ ਸਾਹਿਬ ਪਰਿਵਾਰ ਦਾ ਕੀ ਬਣੂ?
ਦੇਖੋ ਇਦਾਂ ਹੈ, ਮਰਨਾ ਇੱਕ ਦਿਨ ਬੇਦੀ ਸਾਹਿਬ ਹੈਗਾ, ਸਮਝ ਕੇ ਗੱਲ ਨੂੰ, ਮਰਨਾ ਇੱਕ ਦਿਨ ਹੈਗਾ।
ਪਰਿਵਾਰ ਕੀ ਕਰੂ ਕੱਲ੍ਹ ਨੂੰ?
ਮੇਰਾ ਸਮਾਜ ਮੈਨੂੰ ਪਿਆਰ ਕਰਦਾ, ਮੈਨੂੰ ਪਤਾ, ਮੇਰਾ ਸਮਾਜ ਮੈਨੂੰ ਸਿਰ ਤੇ ਚੱਕਦਾ। ਮੇਰਾ ਸਮਾਜ ਮੈਨੂੰ ਕਹਿੰਦਾ ਕਿ ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਅੱਤਵਾਦ ਦੇ ਵਿੱਚ ਜਿਹੜੇ 6 ਵਜੇ ਲੋਕ ਘਰਾਂ 'ਚ ਚਲੇ ਜਾਂਦੇ ਸੀ, ਅਸੀਂ ਉਦੋਂ ਵੀ ਸਮਾਜ ਦੇ ਲਈ ਕੰਮ ਕਰਦੇ ਸੀ।
150 ਰੁਪਏ ਦੀ ਗੋਲੀ ਤੁਹਾਡੀ ਜ਼ਿੰਦਗੀ ਮੌਤ ਦਾ ਫੈਸਲਾ ਕਿਉਂ ਕਰੇ?
ਇਹ ਪ੍ਰਸ਼ਾਸਨ ਦੱਸ ਸਕਦਾ ਜੀ, ਮੈਂ ਨਹੀਂ ਦੱਸ ਸਕਦਾ। ਇਹ ਪ੍ਰਸ਼ਾਸਨ ਨੇ ਪਹਿਲਾਂ ਮੈਨੂੰ ਦੁੱਖ ਕਿਸ ਗੱਲ ਦਾ ਕਿ ਤੁਸੀਂ ਪਹਿਲਾਂ ਤਾਂ ਮੈਨੂੰ ਟਾਰਗੇਟ ਕਰਾਤਾ, ਠੀਕ ਹੈ ਨਾ, ਮਸ਼ਹੂਰ ਕਰਾਤਾ, ਮੈਨੂੰ ਪਹਿਲਾਂ ਹੀ ਨਹੀਂ ਦਿੰਦੇ ਜਦ ਮੈਨੂੰ ਥ੍ਰੈਟ ਸੀ ਹੀ ਨਹੀਂ।
ਮਸ਼ਹੂਰ ਕਰਾਤਾ,
ਸੀਪੀ ਸਾਹਿਬ ਕਹਿੰਦੇ ਅਸੀਂ ਵੈਸੇ ਹੀ ਦੇ ਦਿੰਦੇ ਉਹਨੇ, ਜਿਹੜੇ ਸਾਡਾ ਦਿਲ ਕਰਦਾ ਹੀ ਚੱਕ ਲੈਣੇ। ਉਹ ਸੀਪੀ ਸਾਹਿਬ ਕਿਉਂ ਮਾਵਾਂ ਦੇ ਪੁੱਤ ਮਰਵਾਉਣ ਲੱਗੇ ਹੋ? ਮੈਨੂੰ ਤਾਂ ਛੱਡੋ, ਮੇਰੀ ਤਾਂ ਉਮਰ ਖਾਧੀ ਹੋਈ ਹੈ। ਉਹ ਕਿਉਂ ਤੁਸੀਂ ਮਾਵਾਂ ਦੇ ਪੁੱਤ ਮਰਵਾ ਰਹੇ ਹੋ? ਜੇ ਦੇਣੀ ਆ ਸਿਕਿਉਰਿਟੀ ਉਹਨਾਂ ਨੂੰ ਦਿਓ ਜਿਨ੍ਹਾਂ ਨੂੰ ਥ੍ਰੈਟ ਹੈ, ਚੈੱਕ ਕਰਕੇ ਜਿਹਨੂੰ ਦਿੱਤੀ ਆ ਉਹਨੂੰ ਮਰਵਾਉਣ ਲਈ ਨਾ ਛੱਡੋ। ਕਾਹਨੂੰ ਤੁਸੀਂ ਮਾਵਾਂ ਦੇ ਪੁੱਤ ਮਰਵਾ ਰਹੇ ਹੋ? ਕਈਆਂ ਦੇ ਤਾਂ ਵਿਆਹ ਨਹੀਂ ਹੋਏ ਹਲੇ।
ਸੋ ਬਹੁਤ ਵੱਡੀ ਗੱਲ ਹੈ ਦਰਸ਼ਕੋ, ਇਹ ਸਨ Sandeep Thapar ਆਪਣਾ ਦੁੱਖੜਾ ਰੋ ਰਹੇ ਆ, ਕਹਿੰਦੇ ਮੈਂ ਤਾਂ ਜਿੰਨੀ ਹੰਡਾਉਣੀ ਸੀ ਹੰਡਾ ਲਈ ਹੈ, ਪਰ ਪਹਿਲਾਂ ਆਪ ਹੀ ਸਿਕਿਉਰਟੀਆਂ ਦੇ ਕੇ ਹਾਈਲਾਈਟ ਕਰਕੇ ਜੇ ਅਸੀਂ ਕੁਝ ਬੋਲਦੇ ਹਾਂ, ਆਪਦੇ ਵਰਗ ਲਈ, ਆਪਦੇ ਧਰਮ ਲਈ, ਆਪਦੇ ਲੋਕਾਂ ਲਈ ਆਵਾਜ਼ ਚੱਕਦੇ ਹਾਂ, ਤਾਂ ਸਾਡੀ ਆਵਾਜ਼ਾਂ ਨੂੰ ਅਜਿਹਾ ਕਿਸੇ ਹੋਰ ਦੇ ਹੱਥੋਂ 100 150 ਰੁਪਏ ਦੀ ਗੋਲੀ ਮਰਵਾ ਕੇ ਸਾਡੀ ਜ਼ਿੰਦਗੀ ਮੌਤ ਦਾ ਫੈਸਲਾ ਕਰਨ ਦਾ ਹੱਕ ਨਾ ਦਿਓ। ਕੈਮਰਾਮੈਨ ਸੇਵਾ ਸਿੰਘ ਦੇ ਨਾਲ Navpreet Singh Bedi, Ludhiana live news.